ਧਰਨੇ ਨੂੰ ਲੈ ਕੇ ਜੋ ਕਿਸਾਨਾਂ ਦੇ ਉੱਤੇ ਐਕਸ਼ਨ ਹੋਇਆ, ਉਸ ਦੇ ਵਿੱਚ ਬੀਬੀਆਂ ਤੇ ਵੀ ਕੁਝ ਪਰਚੇ ਕੀਤੇ ਗਏ ਨੇ। ਤੇ ਦੱਸ ਦਈਏ ਕਿ ਉੱਥੇ ਹੀ ਹੁਣ ਲਗਾਤਾਰ ਕਿਸਾਨ ਜਥੇਬੰਦੀਆਂ ਪੰਜਾਬ ਸਰਕਾਰ ਦੇ ਇਸ ਐਕਸ਼ਨ ਤੋਂ ਬਾਅਦ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਦੇ ਤਹਿਤ ਕੁਝ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਦੂਜੇ ਪਾਸੇ ਸਰਕਾਰ ਨੂੰ ਲਲਕਾਰਿਆ ਵੀ ਜਾ ਰਿਹਾ ਹੈ ਤੇ ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਅੱਜ ਏਕਾ ਕਰਨ ਦੀ ਬਹੁਤ ਲੋੜ ਹੈ ਤੇ ਜਿਸ ਦੇ ਤਹਿਤ ਜੇਕਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਭਾਈਚਾਰਾ ਜਿਹੜਾ ਕਿ ਇਕੱਠਾ ਜ਼ਰੂਰ ਕਰਾਂਗੇ ਤੇ ਉੱਥੇ ਹੀ ਰਲ ਕੇ ਜਿਹੜਾ ਕਿ ਸਰਕਾਰ ਦੇ ਉੱਤੇ ਹੱਲਾ ਬੋਲਿਆ ਜ਼ਰੂਰ ਜਾਵੇਗਾ। ਤੇ ਜਿਸ ਤੋਂ ਬਾਅਦ ਉੱਥੇ ਹੀ ਇੱਕ ਵੱਡਾ ਐਕਸ਼ਨ ਜਿਹੜਾ ਕਿ ਕਿਸਾਨ ਵੀ ਲੈਣਗੇ ਤੇ ਜਿਸ ਦੇ ਤਹਿਤ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਜਿਹੜੇ ਕਿ ਲਗਾਤਾਰ ਸਾਧੇ ਜਾ ਰਹੇ ਨੇ। ਦੂਜੇ ਪਾਸੇ ਕੁਝ ਬਿਆਨ ਵੀ ਸਾਹਮਣੇ ਆਏ ਨੇ ਤੇ ਉੱਥੇ ਹੀ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਦੇ ਉੱਤੇ ਜੋ ਜੇਸੀਬੀ ਮਸ਼ੀਨਾਂ ਚਲਾਈਆਂ ਗਈਆਂ, ਲਗਾਤਾਰ ਵੱਡਾ ਐਕਸ਼ਨ ਪੰਜਾਬ ਪੁਲਿਸ ਨੇ ਲਿਆ, ਉਸ ਤੋਂ ਬਾਅਦ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਸਮਾਂ ਤੇ ਸਮਾਜ ਹਰੇਕ ਨੂੰ ਯਾਦ ਰੱਖਦਾ ਤੇ ਰਹਿੰਦਾ। ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ। ਉਹ ਕਈ ਵਾਰਾਂ ਪੁਸ਼ਤਾਂ ਬੀਤ ਜਾਂਦੀਆਂ ਵਾ ਤੇ ਕਈ ਵਾਰਾਂ ਸਮੇਂ ਦੇ ਇਹੋ ਜਿਹੇ ਗੇੜ ਚ ਤੁਰਦੇ ਆ ਵੀ ਜਿਹੜੇ ਸਥਾਨ ਦੇ ਉੱਤੇ ਬੰਦੇ ਨੇ ਆਪ ਲੋਕਾਂ ਦੇ ਨਾਲ ਧੱਕਾ ਕੀਤਾ ਹੋਵੇ, ਜੁਰਮ ਕੀਤਾ ਹੋਵੇ, ਉਸ ਸਥਾਨ ਦੇ ਉੱਤੇ ਕਈ ਵਾਰਾਂ ਆਪ ਦੇ ਨਾਲ ਵੀ ਉਸੇ ਤਰ੍ਹਾਂ ਜੁਰਮ ਹੁੰਦਾ ਵਾ, ਆਪ ਦੇ ਨਾਲ ਵੀ ਧੱਕਾ ਹੁੰਦਾ ਵਾ। ਇਹ ਬੀਤੇ ਤੋਂ ਸਿੱਖਣ ਵਾਲੀਆਂ ਗੱਲਾਂ ਵਾ। ਜਿਵੇਂ ਆਪਾਂ ਸਰਹੰਦੀ ਦੀਵਾਰ ਦੀ ਗੱਲ ਕਰ ਲਈਏ, ਸ੍ਰੀ ਫਤਿਹਗੜ੍ਹ ਸਾਹਿਬ ਛੋਟਿਆਂ ਬੱਚਿਆਂ ਨੂੰ ਸਰਹੰਦ ਦੀਆਂ ਦੀਵਾਰਾਂ ਦੇ ਵਿੱਚ ਚਿਣਾ ਕੇ ਤੇ ਸ਼ਹੀਦ ਕਰਤਾ, ਪਰ ਜਿੱਦਣ ਵਜੀਦੇ ਦਾ ਸਮਾਂ ਆਇਆ, ਉਸੇ ਸਰਹੰਦ ਦੇ ਵਿੱਚ ਉੱਥੇ ਹੀ ਉਹਨੂੰ ਉਹ ਸਾਰਾ ਭੁਗਤਾਨ ਕਰਨਾ ਪਿਆ। ਇਸੇ ਤਰੀਕੇ ਦੇ ਨਾਲ ਜਿਹੜਾ ਕੁਝ 47 ਵੇਲੇ ਵਾਪਰਿਆ ਸੀ, ਜਿਹੜਾ ਕੁਝ 84 ਵੇਲੇ ਵਾਪਰਿਆ ਸੀ, ਉਹਦੇ ਵਿੱਚ ਵੀ 47 ਵਾਲਿਆਂ ਨੂੰ ਵੀ ਜਿਨ੍ਹਾਂ ਨੇ ਵਾਪਰਿਆ ਲੋਕ ਯਾਦ ਰੱਖਦੇ ਆ। 84 ਵਾਲਿਆਂ ਨੇ ਵੀ ਇੰਦਰਾ ਵੀ ਅੱਜ ਤੱਕ ਯਾਦ ਵਾ, ਬੇਅੰਤ ਸਿੰਘ ਵੀ ਲੋਕਾਂ ਨੂੰ ਯਾਦ ਵਾ, ਤੇ ਇਸੇ ਤਰੀਕੇ ਦੇ ਨਾਲ ਭਗਵੰਤ ਮਾਨ ਵੀ ਲੋਕਾਂ ਨੂੰ ਯਾਦ ਰਹੂਗਾ, ਕਿਉਂਕਿ ਭਗਵੰਤ ਮਾਨ ਦੀਆਂ ਫੋਰਸਾਂ ਇਹ ਕਹਿ ਰਹੀਆਂ ਵੀ ਅਸੀਂ ਬਕਾਇਦਾ ਤੌਰ ਤੇ ਵੀਡੀਓਗ੍ਰਾਫੀ ਕਰਕੇ ਵਾਰਨਿੰਗ ਦੇ ਕੇ ਫਿਰ ਕੈਂਪ ਜਿਹੜੇ ਉੱਥੋਂ ਹਟਾਏ ਆ, ਜਦੋਂ ਕਿ ਪਹਿਲਾਂ ਸਭ ਤੋਂ ਜਾ ਕੇ ਉੱਥੇ ਲਾਈਟ ਬੰਦ ਕੀਤੀ, ਨਾਦਰਸ਼ਾਹੀ ਹੁਕਮ ਚਾੜਿਆ, ਜਿਹੜਾ ਕਿ ਸਮਾਂ ਇਹ ਮੰਗ ਕਰਦਾ ਸੀ ਵੀ ਮਨਦੀਪ ਸਿੰਘ ਜੀ ਸਿੱਧੂ ਜੇ ਆਪਣੇ ਆਪ ਨੂੰ ਲੋਕ ਨਜ਼ਰਾਂ ਦੇ ਵਿੱਚ ਨਾਇਕ ਬਣਾਉਣਾ ਸੀ ਤੇ ਇੰਨੇ ਤਸ਼ੱਦਦ ਤੋਂ ਪਹਿਲਾਂ ਅਸਤੀਫਾ ਭੁਆ ਕੇ ਮਾਰਦੇ ਸਰਕਾਰ ਦੇ ਅੱਗੇ ਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਲੋਕ ਨਾਇਕ ਬਣ ਕੇ ਉੱਭਰਦੇ, ਪਰ ਸਮੇਂ ਨੇ ਨਹੀਂ ਸੀ ਬਣਨ ਦੇਣਾ। ਅੱਜ ਫਜ਼ੀਹਤ ਹੋ ਗਈ ਆ, ਰਿਟਾਇਰਮੈਂਟ ਤੇ ਬੈਠੇ ਆ, ਪਰ ਪੂਰੀ ਤਰ੍ਹਾਂ ਫਜ਼ੀਹਤ ਜਿਹੜੀ ਆਪਣੀ ਕਰਵਾ ਲਈ। ਲੋਕ ਜਿਹੜੇ ਆ ਉਹਨਾਂ ਨੂੰ ਜਿਹੜੇ ਤਰੀਕੇ ਨਾਲ ਕੁਚਲਿਆ ਗਿਆ ਵਾ, 60% ਤੋਂ ਉੱਪਰ ਸਮਾਨ ਜਿਹੜਾ ਵਾ ਉਹ ਚੋਰੀ ਕਰਵਾਤਾ, ਤੋੜਤਾ, ਤਹਿਸ ਨਹਿਸ ਕਰਤਾ ਵਾ। ਔਰ ਆਪਣੇ ਆਪ ਨੂੰ ਅੱਜ ਵੀ ਬੀਬੇ ਰਾਣੀ ਦੱਸ ਰਹੇ ਆ, ਔਰ ਕਈ ਸਰਕਾਰ ਦੇ ਮੰਤਰੀ ਵੀ ਕਹਿ ਰਹੇ ਪਏ ਅਸੀਂ ਕਿਸਾਨ ਵਾਂ। ਜੇ ਤੁਸੀਂ ਕਿਸਾਨ ਸੀ ਤੇ ਫਿਰ ਯਾਰੋ 13 ਮਹੀਨਿਆਂ ਤੋਂ ਤੁਹਾਡਾ ਮੂੰਹ ਕਿਉਂ ਬੰਦ ਸੀ? 13 ਮਹੀਨਿਆਂ ਤੋਂ ਵਪਾਰੀ ਵਰਗ ਨੂੰ ਕਿਉਂ ਉਕਸਾਇਆ ਜਾ ਰਿਹਾ ਸੀ? 13 ਮਹੀਨਿਆਂ ਤੋਂ ਐ ਮਤਲਬ ਮਹਿਸੂਸ ਕਰਾਇਆ ਜਾ ਰਿਹਾ ਸੀ ਵੀ ਜਿਵੇਂ ਸਾਰਾ ਕੁਝ ਕਿਸਾਨ ਮਜ਼ਦੂਰ ਹੀ ਇਹ ਜਥੇਬੰਦੀਆਂ ਕਰਵਾ ਰਹੀਆਂ ਵਾ, ਔਰ ਵਪਾਰੀ ਵਰਗ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਵਪਾਰ ਵੀ ਕਿਸਾਨ ਦੇ ਸਿਰ ਤੇ ਤੁਰਦਾ ਵਾ। ਜਿਸ ਦਿਨ ਕਿਤੇ ਕਿਸਾਨ ਨੇ ਆਪਣਾ ਸੰਦ ਸੰਧੇੜਾ ਵੇਚਤਾ, ਜਿਸ ਦਿਨ ਕਿਸਾਨ ਨੇ ਆਪਣੀ ਜ਼ਮੀਨ ਦੇ ਵਿੱਚ ਕੰਮ ਕਰਨਾ ਬੰਦ ਕੀਤਾ, ਤੇ ਫਿਰ ਬਾਜ਼ਾਰ ਵੱਲ ਚੱਲਣਾ ਕਿਹਦੇ ਨਾਲ ਵੀ? ਬਾਜ਼ਾਰ ਦੇ ਵਿੱਚ ਵੜਦਾ ਕੌਣ? ਕਿਸਾਨ ਤੇ ਮਜ਼ਦੂਰ ਹੀ ਆਉਂਦਾ ਨਾ, ਕਿਰਤੀ ਕਾਮਾ ਹੀ ਆਉਂਦਾ ਨਾ। ਜਦੋਂ ਕਿਤੇ ਉਦਾਹਰਨ ਦੇ ਤੌਰ ਤੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਜਿਸ ਵਾਰੀ ਕਿਤੇ 11-21 ਦਾ ਸਹੀ ਭਾਅ ਲੱਗ ਜਾਵੇ ਤੇ ਬਾਜ਼ਾਰ ਦੇ ਵਿੱਚ ਗਹਿਮਾ ਗਹਿਮੀ ਹੁੰਦੀ ਆ, ਤੇ ਜਦੋਂ 11-21 ਦਾ ਭਾਅ ਬਾਸਮਤੀ ਦਾ ਸਹੀ ਨਾ ਲੱਗਾ, ਝਾੜ ਘਟਿਆ, ਤੇ ਬਾਜ਼ਾਰਾਂ ਦੇ ਵਿੱਚ ਆਪਣੇ ਆਪ ਹੀ ਮੂੰਹ 'ਚ ਮੱਖਣੀਆਂ ਵੜ ਕੇ ਜਿਹੜੀਆਂ ਵਾ ਉਹ ਬਾਜ਼ਾਰ ਦੇ ਵਿੱਚ ਬੈਠਿਆਂ ਤੇ ਨਿਕਲ ਜਾਂਦੀਆਂ ਵਾ, ਤੇ ਤੁਹਾਡੀਆਂ ਇੰਡਸਟਰੀਆਂ ਜਿਹੜੀਆਂ ਉਹ ਕਿੱਥੋਂ ਚੱਲਣੀਆਂ ਭਾਈ? ਸਾਰਾ ਕੁਝ ਕਿਰਤੀ ਕਾਮੇ ਦੇ ਸਿਰ ਦੇ ਉੱਤੇ ਚੱਲਦਾ ਵਾ। ਇਹ ਇੱਕ ਚੱਕਰ ਵਾ, ਉਸ ਚੱਕਰ ਦੇ ਵਿੱਚ ਇੱਕ ਦੂਜੇ ਦੇ ਪੂਰਕ ਬਣੀਏ। ਔਰ ਸਭ ਤੋਂ ਜ਼ਰੂਰੀ ਰੋਟੀ ਆ, ਉਹ ਰੋਟੀ ਨੂੰ ਖਾਣ ਵਾਸਤੇ ਹਰੇਕ ਨੂੰ ਤਿੰਨ ਟਾਈਮ ਲੋੜ ਪੈਂਦੀ ਆ, ਕਿਸੇ ਨੂੰ ਦੋ ਟਾਈਮ ਪੈਂਦੀ ਆ। ਹਾਂ, ਕਿਸੇ ਨੂੰ ਡਾਕਟਰ ਦੱਸ ਦੇਵੇ ਤੇ ਸ਼ਾਇਦ ਹੋ ਸਕਦਾ ਵੀ ਸਮਾਂ ਉਹਦਾ ਲੰਘ ਵੀ ਜਾਵੇ। ਉਸੇ ਤਰ੍ਹਾਂ ਵੀ ਐਸ ਕਰਕੇ ਅਪੀਲ ਆ ਸਾਰਿਆਂ ਨੂੰ ਵੀ ਇਸ ਟਾਈਮ ਦੇ ਉੱਤੇ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਵਾ। ਜਿੱਦਾਂ ਦਾ ਪੀਲਾ ਪੰਜਾ ਭਗਵੰਤ ਮਾਨ ਨੇ ਚਲਾਇਆ ਵਾ, ਬਹੁਤ ਨਿਰਦਈਪੁਣਾ ਵਿਖਾਇਆ ਵਾ। ਮਾਵਾਂ ਭੈਣਾਂ ਨੂੰ ਅੱਜ ਵੀ ਜੇਲ੍ਹ ਦੇ ਵਿੱਚ ਨੇ, ਉਹ ਅੱਜ ਵੀ ਸੁੱਟਿਆ ਗਿਆ ਜੇਲ੍ਹਾਂ ਦੇ ਵਿੱਚ। ਔਰ BNS ਦੇ ਤਹਿਤ 126 ਤੇ 170 ਦੇ ਪਰਚੇ ਉਹਨਾਂ ਮਾਵਾਂ ਭੈਣਾਂ ਦੇ ਕੀਤੇ ਜਿਹੜੀਆਂ ਉੱਥੇ ਲੰਗਰ ਬਣਾ ਰਹੀਆਂ ਸੀ, ਜਿਹੜੇ ਲੰਗਰ ਦੇ ਵਿੱਚੋਂ ਆਣ ਕੇ ਸਾਡੇ ਪੁਲਿਸ ਮੁਲਾਜ਼ਮ ਵੀ ਲੰਗਰ ਛਕਦੇ ਸੀ। ਔਰ ਜਿਹੜੇ ਪੁਲਿਸ ਮੁਲਾਜ਼ਮ ਨੇ ਕਿਸਾਨਾਂ ਨੂੰ, ਆਗੂਆਂ ਨੂੰ ਇਹ ਕਹਿ ਕੇ ਕੁੱਟਿਆ ਵੀ ਸਾਨੂੰ ਮਤਲਬ ਤੁਸੀਂ ਚਾਹ ਪਾਣੀ ਨਹੀਂ ਪੁੱਛਦੇ। ਹੱਦ ਆ ਗਈ ਯਾਰੋ, ਗੁਰੂ ਨਾਨਕ ਦਾ ਲੰਗਰ ਸਦਾ ਚੱਲਦਾ, ਸਾਰੇ ਉੱਥੋਂ ਜਲ ਪਾਣੀ ਛਕਦੇ ਰਹੇ ਜੀ। ਤੇ ਅੱਜ ਇੰਨਾ ਨਿਰਦਈਪੁਣਾ, ਇੰਨਾ ਔਰੰਗਜ਼ੇਬੀ ਹੁਕਮ, ਇਹ ਸਾਰਾ ਕੁਝ ਜਿਹੜਾ ਵਾ ਇਹ ਇਸ ਤਰ੍ਹਾਂ ਜਿਉਂ ਦਾ ਤਿਉਂ ਨਹੀਂ ਰਹਿਣਾ। ਕੱਲ ਜੋ ਲੋਕਾਂ ਨੇ ਆਪਣਾ ਰੋਹ ਵਿਖਾਇਆ, ਜਿਸ ਤਰੀਕੇ ਦੇ ਨਾਲ ਸਾਰੀਆਂ ਜਥੇਬੰਦੀਆਂ ਦੇ ਆਗੂ ਪੂਰੇ ਪੰਜਾਬ ਦੇ ਵਿੱਚ ਰੋਡਾਂ ਤੇ, ਟੋਲਾਂ ਤੇ, ਡੀਸੀ ਦਫ਼ਤਰਾਂ ਤੇ ਨਿਕਲੇ ਆ, ਔਰ ਜਿਵੇਂ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ ਪੁਤਲਾ ਦਹਿਨ ਹੋ ਰਿਹਾ ਵਾ, ਪੁਤਲੇ ਫੂਕੇ ਜਾ ਰਹੇ ਆ, ਇਹਦਾ ਮਤਲਬ ਵੀ ਲੋਕ ਜਿਹੜੇ ਆ ਉਹ ਜਾਗ ਰਹੇ ਆ, ਲੋਕ ਜਾਗਰਤੀ ਦੇ ਵਿੱਚ ਵਾ। ਔਰ ਦੱਖਣ ਭਾਰਤ ਦੇ ਵਿੱਚ ਵੀ, ਉੱਤਰ ਭਾਰਤ ਦੇ ਵਿੱਚ ਵੀ ਇਸ ਗੱਲ ਦੀ ਬਾਰ-ਬਾਰ ਜਿਹੜੀ ਉਹ ਚਰਚਾ ਛਿੜ ਰਹੀ ਆ ਵੀ ਇਹ ਜੋ ਕੀਤਾ ਵਾ ਸਰਕਾਰ ਨੇ ਬਹੁਤ ਗਲਤ ਕੀਤਾ ਵਾ। ਜਦੋਂ ਕਿ ਸੁਪਰੀਮ ਕੋਰਟ ਦੇ ਹੁਕਮ ਸੀ ਜਿਉਂ ਦਾ ਤਿਉਂ ਰੱਖਣ ਦੀ, ਸੁਪਰੀਮ ਕੋਰਟ ਦਾ ਹੁਕਮ ਸੀ ਵੀ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਦੱਸੇ ਭਗਵੰਤ ਮਾਨ ਵੀ ਕਿਹੜੀ ਜਗ੍ਹਾ ਦਿੱਤੀ ਅੰਦੋਲਨ ਕਰਨ ਵਾਸਤੇ, ਔਰ ਕਿਵੇਂ ਮਤਲਬ ਇਹਨੂੰ ਕਹਿ ਲਈਏ ਵੀ ਕਿਸਾਨ ਹਿਤੈਸ਼ੀ ਆ। ਸੋ ਜਿਹੜਾ ਕਹਿਰ ਵਾਪਰਿਆ ਵਾ, ਇਹ ਕਹਿਰ ਸਦੀਵ ਕਾਲ ਨਹੀਂ ਜੇ ਪੰਜਾਬ ਦੇ ਲੋਕੋ, ਇਹ ਕਹਿਰ ਵਕਤੀ ਆ। ਔਰ ਵਕਤੀ ਕਹਿਰ ਜਿਹੜੇ ਆ ਉਹ ਕਿਰਤੀਆਂ ਕਾਮਿਆਂ ਤੇ ਬਹੁਤ ਵਾਰੀ ਵਗੇ ਆ। ਇਹਦੇ ਤੇ ਭਗਵੰਤ ਮਾਨ ਆਉਣ ਵਾਲੀਆਂ ਆਪਣੀਆਂ ਨਸਲਾਂ ਦੀ ਉਹ ਜਿਹੜੀ ਕਰੇ ਵੀ ਬਰਬਾਦੀ ਦੀ ਤਿਆਰੀ ਕਿਵੇਂ ਹੋਣੀ ਆ, ਕਿਉਂਕਿ ਪਹਿਲਿਆਂ ਨੇ ਬਰਬਾਦੀ ਦੀ ਤਿਆਰੀ ਕਰਵਾਈ ਆ। ਔਰ ਮਨਦੀਪ ਸਿੰਘ ਜੀ ਸਿੱਧੂ ਸਾਹਿਬ ਨੇ ਜਿਹੜੇ ਹੁਕਮ ਚਾੜੇ, ਜੋ ਉਹਨਾਂ ਦੇ ਬਚਨ ਨੇ DIG ਦੇ, ਇਹਦੀ ਤੇ ਮੈਂ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਸਮਾਪਤ ਕਰ ਦੇਣੀ ਆ ਵੀ ਜਦੋਂ 2013 ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਇੱਕ ਥਾਣੇਦਾਰ ਦੀ ਕੁਦਰਤੀ ਮੌਤ ਦਾ ਕੇਸ ਪੈ ਗਿਆ ਸੀ, ਧਰਨਾ ਲੱਗਾ ਸੀ ਗਹਿਰੀ ਮੰਡੀ, ਤੇ ਉਦੋਂ ਦੇ DGP Sumedh Saini ਨੇ ਉਦੋਂ ਦੇ DIG Umranangal ਨੂੰ ਇਹ ਗੱਲ ਕਹੀ ਸੀ ਵੀ ਭਾਈ ਇਹਨਾਂ ਨੂੰ ਕੁੱਟਮਾਰ ਕਰਕੇ, ਇਹਨਾਂ ਤੇ ਲਾਠੀਚਾਰਜ ਕਰਕੇ ਤੇ ਰੇਲਵੇ ਟਰੈਕ ਵਿਹਲੀ ਕਰਾਓ। ਤੇ ਉਹਨਾਂ ਨੇ ਉਦੋਂ ਇਹ ਗੱਲ ਕਹੀ ਸੀ ਵੀ ਨਾ ਕੁੱਟਮਾਰ ਇੱਥੇ ਹੋ ਸਕਣੀ ਜਾਂ ਨਾ ਲਾਠੀਚਾਰਜ ਹੋ ਸਕਣਾ ਵਾ, ਕਿਉਂਕਿ ਜ਼ਿਆਦੇ ਬਜ਼ੁਰਗ ਨੇ, 40 ਤੋਂ ਪਲੱਸ ਨੇ, ਮਰਨਗੇ ਬਹੁਤੇ, ਉੱਠਣਗੇ ਘੱਟ, ਤੇ ਜੇ ਪਾਣੀ ਦੀਆਂ ਵਾਸ਼ਲਾਂ ਮਾਰਦੇ ਆ ਤੇ ਉੱਪਰ ਹਾਈ ਵੋਲਟੇਜ ਰੇਲਵੇ ਲਾਈਨ ਦੀਆਂ ਤਾਰਾਂ ਵਾ, ਉਹਨਾਂ ਦੇ ਨਾਲ ਨੁਕਸਾਨ ਹੋਣਗੇ। ਉਹਨਾਂ ਨੂੰ ਵਾਪਸ ਆਪਣਾ ਹੁਕਮ ਲੈਣਾ ਪਿਆ ਸੀ। ਭਾਵੇਂ ਕਿ ਉਸੇ ਉਮਰਾ ਨੰਗਲ ਜੀ ਨੂੰ ਬਰਗਾੜੀ ਵਾਲੇ ਕੇਸ ਦੇ ਵਿੱਚ ਹੁਕਮ ਚਾੜ੍ਹ ਕੇ ਜਿਹੜੇ ਸਾਡੇ ਉੱਥੇ ਯੋਧੇ ਸ਼ਹੀਦ ਕਰਵਾਏ ਸੀ, ਉਹਦਾ ਤਾਂ ਖਮਿਆਜਾ ਵੀ ਭੁਗਤਣਾ ਪੈ ਗਿਆ, ਪਰ ਜਿਹੜੀ ਚੰਗਾ ਸਮੇਂ ਚੰਗੀ ਗੱਲ ਕੀਤੀ ਸੀ, ਉਹ ਲੋਕ ਹਮੇਸ਼ਾ ਯਾਦ ਰੱਖਦੇ ਆ। ਸੋ ਲੋੜਵੰਦੀ ਇਹ ਸੀ ਵੀ ਪੁਲਿਸ ਪ੍ਰਸ਼ਾਸਨ, ਭਾਵੇਂ ਉਹ ਨਾਨਕ ਸਿੰਘ ਜੀ ਸਨ, ਭਾਵੇਂ ਉਹ ਆਪਣਾ ਸਿੱਧੂ ਜੀ, ਮਨਦੀਪ ਸਿੰਘ ਸਿੱਧੂ ਜੀ ਸਨ, ਇਹਨਾਂ ਨੂੰ ਪੰਜਾਬ ਸਰਕਾਰ ਨੂੰ ਸਹੀ ਅਸਲੀਅਤ ਤੋਂ ਜਾਣੂ ਕਰਾਉਣਾ ਚਾਹੀਦਾ ਸੀ। ਕਿਉਂਕਿ ਜੇ ਪੰਜਾਬ ਸਰਕਾਰ ਦੇ ਸੁਪਰੀਮੋ ਦੀ ਗੱਲ ਕਰ ਲਈਏ ਪੰਜਾਬ ਦੇ ਦੀ, ਤੇ ਉਹ ਤਾਂ ਭਾਈ ਭੰਡ ਪੁਣਾ ਵਾ, ਨਸ਼ੇ ਦੇ ਵਿੱਚ ਵਿਚਾਰਾ ਮਤਲਬ ਜਿਹੜਾ ਵਾ ਉਹ 24 ਘੰਟੇ ਗਲਤਾਨ ਰਹਿਣ ਵਾਲੀ ਗੱਲ ਆ। ਉਹਨਾਂ ਨੂੰ ਇੰਨੀ ਨਹੀਂ ਸੁਰਤ ਬੁੱਧ ਵੀ ਮੈਂ ਲੋਕਾਂ ਨਾਲ ਵਾਅਦੇ ਕੀ ਕੀਤੇ ਤੇ ਵਫਾ ਕੀ ਕਰ ਰਿਹਾ ਵਾਂ। ਸੋ ਇਹਦੇ ਤੇ ਪੰਜਾਬ ਦੇ ਲੋਕੋ ਬਹੁਤ ਵੱਡੀ ਸਾਜ਼ਿਸ਼ ਤਹਿਤ ਤੁਹਾਡਾ ਪੰਜਾਬ ਦਾ ਉਜਾੜਾ ਹੋ ਰਿਹਾ ਜੇ। ਭਾਵੇਂ ਉਹ ਰੇਹੜੀ ਫੜ੍ਹੀ ਵਾਲੇ ਹੋਣ, ਦੁਕਾਨਦਾਰ ਹੋਣ, ਕਿਸਾਨ ਹੋਵੇ, ਮਜ਼ਦੂਰ ਹੋਵੇ, ਹਰੇਕ ਦੀ ਕਿਰਤ ਤੇ ਡਾਕਾ ਜੇ। ਇਹਦੇ ਤੇ ਜਲਦੀ ਤੋਂ ਜਲਦੀ ਇਕਮਤ ਹੋ ਕੇ ਔਰ ਜਿਹੜੇ ਸਮਾਨ ਉੱਥੇ ਚੋਰੀ ਹੋਏ ਆ, ਜਿਹੜਾ ਸਮਾਨ ਪੁਲਿਸ ਨੇ ਚੋਰੀ ਕੀਤਾ ਵਾ, ਜਿਹੜਾ ਗੁੰਡਿਆਂ ਤੋਂ ਚੋਰੀ ਕਰਵਾਇਆ ਵਾ, ਉਹਦੀ ਸਾਰੇ ਦੀ ਭਰਪਾਈ ਵੀ ਕਰਵਾਉਣੀ ਆ, ਅੰਦੋਲਨ ਵੀ ਜਿੱਤਣਾ ਵਾ, 12 ਮੰਗਾਂ ਵੀ ਲਾਗੂ ਕਰਵਾਉਣੀਆਂ ਵਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਈਚਾਰਿਆਂ ਦਾ ਏਕਾ ਵੀ ਜਿਹੜਾ ਉਹ ਵਧੀਆ ਹੋ ਕੇ ਸਾਹਮਣੇ ਆਊਗਾ, ਨਿਖਰ ਕੇ ਸਾਹਮਣੇ ਆਊਗਾ। ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ ਤੇ ਪਹਿਰਾ ਦਿੰਦਿਆਂ ਜਿਵੇਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਬਾਹਰ ਬੈਠੀਆਂ ਸੀ, ਉਹਨਾਂ ਨੇ ਇਹ ਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਜਿਵੇਂ ਪੁਤਲੇ ਸਾੜੇ ਆ, ਜਿਵੇਂ ਵਿਰੋਧ ਜਤਾ ਰਹੇ ਆ, ਇਹ ਆਉਣ ਵਾਲੇ ਦਿਨਾਂ ਦੀ ਇੱਕ ਖੂਬਸੂਰਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਏਕੇ ਦੇ ਬਲ ਦੇ ਉੱਤੇ ਲੜੇ ਜਾਣਗੇ, ਜਿਹਦੇ ਤੇ ਹਰੇਕ ਵਰਗ ਆਪਣਾ ਯੋਗਦਾਨ ਪਾਵੇ ਤੇ ਸਰਕਾਰ ਕਟਹਿਰੇ ਦੇ ਵਿੱਚ ਵਾ ਲੋਕਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇੱਕ ਚੀਜ਼ ਦਾ ਪੰਜਾਬ ਦੇ ਲੋਕ ਹਿਸਾਬ ਲੈਣਗੇ।